ਜਮਾਤ ਤੀਜੀ, ਵਿਸ਼ਾ ਗਣਿਤ। ਗਿਣਤਾਰੇ ਉੱਤੇ ਮੋਤੀਆਂ ਅਨੁਸਾਰ ਸੰਖਿਆਵਾਂ ਨੂੰ ਅੰਕਾਂ ਅਤੇ ਸ਼ਬਦਾਂ ਵਿੱਚ ਲਿਖੋ। ਤਸਵੀਰ ਵਿੱਚ ਦਿਖਾਏ ਗਏ ਗਿਣਤਾਰੇ ਦੀ ਇਕਾਈ ਦੀ ਛੜ ਵਿੱਚ ਕੋਈ ਮੋਤੀ ਨਹੀਂ ਹੈ, ਇਸ ਲਈ ਇਕਾਈ ਦਾ ਅੰਕ ਜ਼ੀਰੋ ਹੈ। ਦਹਾਈ ਦੀ ਛੜ ਵਿੱਚ ਦੋ ਮੋਤੀ ਹਨ, ਇਸ ਲਈ ਦਹਾਈ ਦਾ ਅੰਕ ਦੋ ਹੈ ਅਤੇ ਸੈਂਕੜੇ ਦੀ ਛੜ ਵਿੱਚ ਛੇ ਮੋਤੀ ਹਨ, ਇਸ ਲਈ ਸੈਂਕੜੇ ਦੇ ਸਥਾਨ ਦਾ ਅੰਕ ਛੇ ਹੈ। ਇਸ ਤਰ੍ਹਾਂ ਤਸਵੀਰ ਵਿੱਚ ਦਿਖਾਏ ਗਿਣਤਾਰੇ ਉੱਤੇ ਮੋਤੀਆਂ ਅਨੁਸਾਰ ਸੰਖਿਆ ਛੇ ਸੌ ਵੀਹ ਬਣਦੀ ਹੈ। ਤਸਵੀਰ ਵਿੱਚ ਦਿਖਾਏ ਗਿਣਤਾਰੇ ਵਿੱਚ ਇਕਾਈ ਦੀ ਛੜ ਵਿੱਚ ਨੌ ਮੋਤੀ ਹਨ, ਇਸ ਲਈ ਇਕਾਈ ਦੇ ਸਥਾਨ ਦਾ ਅੰਕ ਨੌ ਹੈ। ਦਹਾਈ ਦੀ ਛੜ ਵਿੱਚ ਛੇ ਮੋਤੀ ਹਨ, ਇਸ ਲਈ ਦਹਾਈ ਦੇ ਸਥਾਨ ਦਾ ਅੰਕ ਛੇ ਹੈ ਅਤੇ ਸੈਂਕੜੇ ਦੀ ਛੜ ਵਿੱਚ ਚਾਰ ਮੋਤੀ ਹਨ, ਇਸ ਲਈ ਸੈਂਕੜੇ ਦੇ ਸਥਾਨ ਦਾ ਅੰਕ ਚਾਰ ਹੈ। ਇਸ ਤਰ੍ਹਾਂ ਗਿਣਤਾਰੇ ਉੱਤੇ ਮੋਤੀਆਂ ਅਨੁਸਾਰ ਸੰਖਿਆ ਚਾਰ ਸੌ ਉਣੱਤਰ ਬਣਦੀ ਹੈ। ਉਪਰੋਕਤ ਤਸਵੀਰ ਵਿੱਚ ਦਿਖਾਏ ਗਿਣਤਾਰੇ ਵਿੱਚ ਇਕਾਈ ਦੀ ਛੜ ਵਿੱਚ ਨੌ ਮੋਤੀ ਹਨ, ਇਸ ਲਈ ਇਕਾਈ ਦੇ ਸਥਾਨ ਦਾ ਅੰਕ ਨੌ ਹੈ। ਦਹਾਈ ਦੀ ਛੜ ਵਿੱਚ ਵੀ ਨੌ ਮੋਤੀ ਹਨ, ਇਸ ਲਈ ਦਹਾਈ ਦੇ ਸਥਾਨ ਦਾ ਅੰਕ ਵੀ ਨੌ ਹੈ ਅਤੇ ਸੈਂਕੜੇ ਦੀ ਛੜ ਵਿੱਚ ਇੱਕ ਮੋਤੀ ਹੈ, ਇਸ ਲਈ ਸੈਂਕੜੇ ਦੇ ਸਥਾਨ ਦਾ ਅੰਕ ਇੱਕ ਹੈ। ਗਿਣਤਾਰੇ ਉੱਤੇ ਮੋਤੀਆਂ ਅਨੁਸਾਰ ਸੰਖਿਆ ਇੱਕ ਸੌ ਨੜਿਨਵੇਂ ਬਣਦੀ ਹੈ।